ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਤੁਹਾਨੂੰ ਕਰਾਉਣੇ ਸ਼ੌਂਕ। ਬਾਈ ਨੇ ਕਢਾਏ ਕੁਝ ਨਵੇਂ ਬੱਚੇ, ਇਹਨਾਂ ਨੂੰ ਅਜੇ ਦਾਣਾ ਨਹੀਂ ਪਾਇਆ, ਬੜੇ ਇਕੱਠੇ ਜਿਹੇ ਹੋ ਕੇ ਬੈਠੇ ਆ।
ਆਹ ਤੇ ਫਿੰਸੀਆਂ ਪਈ ਹੋਈ।
ਅੱਛਾ ਅੱਛਾ, ਉਹਦੇ ਕਰਕੇ ਆ।
ਇਹ ਦੋ ਤਿੰਨ, ਤਿੰਨ ਕੁ ਬੱਚੇ ਆ।
ਸਹੀ ਆ। ਆਹ ਉੱਡਦਾ ਪਿਆ ਉੱਪਰ, ਹੈਂ। ਆਹ ਦੇਖੋ ਬਾਈ, ਨਿੱਕਾ ਜਿਹਾ ਉੱਡਣ ਡਿਆ ਉੱਪਰ। ਦਾਏ ਦਿਆ ਬੱਦਲਬਾਜੀ ਆ, ਛੋਟਾ ਛੋਟਾ ਮੀਂਹ ਵੀ ਲੱਗਾ ਹੋਇਆ। ਤੇ ਇੱਧਰ ਤੁਹਾਨੂੰ ਖੁੱਡਿਆਂ 'ਚ ਵੀ ਸ਼ੌਂਕ ਕਰਾਉਨੇ ਆ। ਇਹ ਸਾਰੇ ਵਿੱਚ ਨਵੇਂ ਹੀ ਬੱਚੇ ਆ ਜਿੰਨੇ ਆ?
ਆਹ ਨਵੇਂ ਨਵੇਂ ਆ, ਝੱਪ ਦਾ ਭਰਾ।
ਠੀਕ ਆ। ਆਹ ਲਓ ਵੀ ਮਿੱਤਰੋ, ਕਰੋ ਸ਼ੌਂਕ। ਇਹ ਮੁਕੇਰੀਆਂ ਵਾਲੇ ਲਾਲੋ ਵੀਰ ਦੇ ਕਬੂਤਰ ਆ। ਥੋੜ੍ਹੀ ਜਿਹੀ ਬੱਦਲਬਾਜੀ ਆ। ਇਹ ਜਿਹੜੇ ਹੈਗੇ ਵਿੱਚ ਬੱਚੇ ਆ ਤੇ ਵਿੱਚ ਵੱਡੇ ਕਬੂਤਰ ਆ। ਆਹ ਇੱਕ ਨੇ ਜਿਹੜੇ ਹੈਗੇ ਆ ਬੱਚੇ ਵੀ ਕੱਢੇ ਹੋਏ ਆ।
ਉੱਥੋਂ ਲਾਇਆ ਕਿਤੇ ਰਾਹ 'ਚੋਂ।
ਮੈਡੀਕਲ ਸਟੋਰ ਤੋਂ ਮਿਲ ਜਾਂਦਾ। ਐ ਲਓ ਬਾਈ, ਇੱਧਰ ਕਾਫੀ ਜੋੜੇ ਲਾਏ ਹੋਏ ਆ ਖਾਨਿਆਂ ਦੇ ਵਿੱਚ ਤੇ ਬੱਚੇ ਕੱਢਦੇ ਤੇ ਕਾਫੀ ਜੋੜਿਆਂ ਨੇ, ਹਨਾ ਲਾਲੋ?
ਹਾਂਜੀ, ਆਹ ਸਾਰੇ ਬੱਚੇ ਹੀ ਆ।
ਹਾਂ।
ਚਿੱਟੇ ਆ।
ਚਾਹ ਬਣਾ ਦੋ ਫਿਰ, ਚਾਹ ਬਣਾ ਕੇ।
ਆਹ ਲਓ ਭਈ ਮਿੱਤਰੋ।
ਫਾਸਟ ਕਾਰਡ ਪਹਿਲਾਂ ਇਹਨਾਂ ਦਾ ਚਾਹ ਬਣਾ।
ਆਹ ਲਓ।
ਤੇ ਉਹ ਫਿਰ ਪੀਣੀ ਕਿਤੇ ਆਪਾਂ ਮੱਛਰ ਤੇ ਪੀਣੀ। ਤਾਂ ਤੈਨੂੰ ਕਹਿਣ ਡਿਆ।
ਤੇ ਆਹ ਇੱਕ ਨੇ ਇੱਥੇ ਵੀ ਕੱਢੇ ਆ ਬੱਚੇ ਬਾਈ।
ਚਾਬੀ ਮੋਟਰਸਾਈਕਲ ਦੀ।
ਉੱਥੇ ਹੀ ਹੋਣੀ ਆ।
ਬਹੁਤ ਚੰਗੇ ਚੰਗੇ ਕਬੂਤਰ ਆ ਬਾਈ ਹੁਣਾਂ ਦੇ ਕੋਲ।
ਆਹ ਬੱਚੇ ਹੀ ਆ ਸਾਰੇ।
ਸਹੀ ਆ, ਵਧੀਆ ਆ।
ਇਹਦਾ ਭਰਾ।
ਐ ਲਓ ਬਾਈ, ਇੱਧਰ ਵੀ ਕਾਫੀ ਬੱਚੇ ਜਿਹੜੇ ਨਿਕਲੇ ਪਏ ਨੇ। ਨਵੇਂ ਹੀ ਆ ਹਨਾ ਸਾਰੇ ਪੱਠੇ ਆ ਜਿੰਨੇ।
ਹਾਂ।
ਆਹ ਡੱਕਿਆਂ ਵਾਲਾ ਬੜਾ ਵਿਚਾਰਾ ਹੋਰ ਤਰ੍ਹਾਂ ਆ। ਇਹ ਅਣਟੁੱਟ ਪਲਿਆ?
ਹਾਂ, ਇਹ ਰਹਿ ਗਿਆ ਸੀ ਛੋਟਾ ਹੀ।
ਸਹੀ ਆ। ਇਹਨਾਂ ਨੂੰ ਨਾ ਦਾਣਾ ਪੂਰਾ ਦਿਆ ਕਰ, ਆਪ ਦੇ ਦਿਆ ਕਰ ਹੱਥੀਂ।
ਨਹੀਂ, ਆਪ ਹੀ ਦਿੰਨੇ ਆ, ਮੈਂ ਹੁਣ ਛੱਡੇ ਉੱਪਰ, ਹੁਣ ਖਾਣ ਲੱਗ ਪਿਆ।
ਸਹੀ ਆ। ਹੋ ਜਾਣੇ ਸਹੀ ਵੈਸੇ। ਇਹਨਾਂ ਨੂੰ ਜਰਾ ਧਿਆਨ ਦੇ ਨਾਲ ਨਾ ਵਧੀਆ ਕਰਕੇ, ਇਹਦੇ ਪਰ ਜਿਹੜੇ ਉਹਦੇ ਖਰਾਬ ਜਿਹੇ ਆ, ਉਹ ਨਾਲੋਂ ਲਾਹ ਦੇਵੀਂ ਤੇ ਫਿਰ ਨਵੇਂ ਆ ਜਾਣਗੇ। ਆਹ ਲਓ, ਇੱਕ ਬੱਚਾ ਆ ਬੈਠਾ।
ਆਹ ਤੁਹਾਡੇ ਵਾਲੇ ਕਬੂਤਰ ਦਾ।
ਠੀਕ।
ਜੋੜੇ ਦਾ। ਇਹ ਸਹੀ ਬੜਿਆ ਅੱਜ ਹੀ।
ਸ਼ਾਹ ਅੱਖਾਂ ਦਾ?
ਹਾਂ, ਅੱਜ ਹੀ ਉੱਪਰ ਲਿਆਂਦੇ।
ਹਾਂ ਹਾਂ ਹਾਂ, ਹਾਂ।
ਸ਼ਾਹ ਅੱਖਾਂ ਦਾ ਬੱਚਾ।
ਬੜਾ ਵਧੀਆ।
ਤੇ ਡਾ ਡਾ ਕੇ ਇਹਦੇ 'ਚ ਛੱਡਣ ਦੇ ਦੂਜੇ ਖੁੱਡੇ 'ਚ?
ਨਹੀਂ, ਇੱਧਰ ਹੀ ਆ, ਵਿੱਚੇ ਹੀ ਆ ਵੀ ਡਾਲੇ ਆ।
ਵਿੱਚੇ ਹੀ ਆ, ਰਲਵੇਂ ਹੀ ਆ, ਅੱਛਾ।
ਆਹ ਰਲਵੇਂ ਹੀ ਆ। ਆ ਵੀ ਅੱਜ ਹੁਣੇ ਉੱਡ ਕੇ ਆਇਆ ਉਹਦੇ ਨਾਲ ਹੀ ਇਹ।
ਆ ਜਿਹੜਾ?
ਹਾਂ, ਇਹਨੂੰ ਬਹਿਰੀ ਪਈ ਤੇ ਦਿਖਾਈ ਰਾਜੂ।
ਅੱਛਾ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਬਹਿਰੀ ਪਿੱਠ ਤੇ ਮਾਰਿਆ ਪਰ ਪਿੱਠ ਤੇ ਨਾ ਬਹਿਰੀ ਨੇ ਮਾਰਿਆ ਦਾ ਇਹਨੂੰ, ਫਿਰ ਵੀ ਉੱਡ ਗਿਆ।
ਅੱਛਾ,
ਅੱਜ ਵੀ ਹੁਣੇ ਹੀ ਬੈਠਾ ਜੇ, ਇੱਕ ਉੱਡਦਾ ਪਿਆ।
ਬਹਿਰੀ ਬਹੁਤ ਜ਼ਿਆਦਾ ਪੈਂਦੀ ਆ ਮਿੱਤਰੋ ਇੱਥੇ।
ਤਾਂ ਬੜਾ ਵਧੀਆ ਨਾ ਬੱਚਾ।
ਹੁਣੇ ਹੀ ਬੈਠਾ, ਇੱਕ ਉੱਡਦਾ ਪਿਆ ਹਜੇ।
ਹਾਂ,
ਤਾਂ ਬੜਾ ਬੱਚਾ।
ਅੱਜ ਇਹਨਾਂ ਨੂੰ ਰੰਗ ਲਾਏ ਦੇ ਆ, ਨਵੇਂ ਬੱਚੇ ਆ।
ਹਾਂ ਹਾਂ, ਰੰਗ ਲਾਇਆ, ਇਹ ਵੀ ਨਵੇਂ ਬੱਚੇ ਆ, ਇਹ ਵੀ ਗਜਾ ਕੇ
ਅੱਛਾ,
ਇਹ ਰਤਾ।
ਇਹ ਵੀ
ਲਾਲ ਰੰਗ ਨਾ ਲਾਇਆ ਕਰ, ਲਾਲ ਰੰਗ ਨੂੰ ਜ਼ਿਆਦਾ ਕਹਿੰਦੇ ਪੈਂਦੀ ਆ।
ਹੈ ਇੱਕੋ ਹੀ ਫਿਰ।
ਇਹ ਰੱਤਾ ਦੇਖੋ।
ਆ ਟੀਰਾ ਨਿਕਲਿਆ ਹਨਾ,
ਹਾਂਜੀ
ਇਹ
ਉਹ ਬੱਚਾ ਟੀਰਾ ਨਿਕਲਿਆ ਜਿਹਦੇ ਦੋਨੇ ਟੂਠੇ।
ਹਾਂਜੀ, ਇਹ ਦੋਨੇ ਭਰਾ ਹੀ ਆ,
ਸਹੀ ਆ।
ਇਹ ਦੇਖੋ ਰਤਾ।
ਦੋਨੇ ਭਰਾ ਹੀ।
ਇਹ ਤਾਂ ਹੈ ਉਹ। ਇਹ ਦੇਖੋ ਕਬੂਤਰ।
ਅੱਛਾ, ਇਹ ਵੀ ਬੱਚਾ ਕਰਦਾ।
ਨਾ ਨਾ, ਕਬੂਤਰ ਨਹੀਂ ਕਹਿੰਦਾ ਕਬੂਤਰ।
ਅੱਛਾ,
ਰਤਾ। ਲੁਧਿਆਣੇ ਦਾ ਕਬੂਤਰ ਵੀ
ਦੇਖੋ ਬਾਈ ਕੱਦ ਕਾਠ ਬੱਚੇ ਦਾ, ਅੱਜ ਇਹਦੇ ਹਰਾ ਰੰਗ ਲੱਗਾ।
ਆਇਆ।
ਇਹ ਦੇਖੋ, ਬੜੇ ਚੰਗੇ ਚੰਗੇ ਬੱਚੇ ਪਲਾਲੇ ਵੀਰ ਨੇ।
ਨਹੀਂ, ਆਪੇ ਆ ਜਾਏਗਾ, ਹੁਣ ਪਤਾ ਤਾਂ ਲੱਗ ਜਾਏਗਾ ਸਭ।
ਤੇ ਇੱਧਰ ਆ ਟੋਕਰੀਆਂ ਦੇ ਵਿੱਚ ਵੀ ਜੋੜੇ ਲੱਗੇ ਹੋਏ ਆ, ਸ਼ਾਇਦ ਇਹਨਾਂ ਦਾ ਵੀ ਤੁਹਾਨੂੰ ਨੇੜੇ ਹੋ ਕੇ ਕਰਾ ਦਿੰਨੇ ਸ਼ੌਂਕ। ਆਂਡੇ ਰੱਖੇ ਆ ਬਹੁਤਿਆਂ ਨੇ, ਇਹਨੇ ਵੀ ਅੰਡੇ ਰੱਖੇ ਹੋਏ ਆ, ਇਹਦੇ ਵੀ ਅੰਡੇ ਆ। ਇਹ ਜੋੜੇ ਨੇ ਜਿਨ੍ਹਾਂ ਨੇ ਆਂਡੇ ਰੱਖੇ ਹੋਏ ਨੇ। ਇਹਦੇ ਵੀ ਅੰਡੇ ਆ, ਲਾਲ ਰੱਤੇ ਦੇ ਵੀ। ਬਾਈ ਹੁਣ ਦਾ ਪ੍ਰੈਸ ਦਾ ਕੰਮ ਆ। ਤੇ ਕਬੂਤਰ ਦੇਖੋ, ਆਹ ਦੇਖੋ ਕਰੈਸ਼ੂ ਕਬੂਤਰੀ ਪੈਰ ਤੇ ਡੱਕੇ ਆ ਬਾਈ ਇਹਦੇ। ਐ ਦੇਖੋ ਚਿੱਟੀਆਂ ਅੱਖਾਂ ਨੇ ਇਹਦੀਆਂ। ਇਹ ਬਰੀਡ ਵੀ ਬਾਈ ਹੁਣਾਂ ਦੇ ਕੋਲ ਬਹੁਤ ਉੱਡਦੀ ਆ, ਐਂਡੀ ਕਰਾਉਂਦੇ ਆ ਕਰੈਸ਼ੂ ਇਹਨਾਂ ਦੇ। ਤੇ ਪੀਲੇ ਰੱਤੇ ਸਭ ਤਰ੍ਹਾਂ ਦੇ ਹੈਗੇ ਨੇ ਕਬੂਤਰ ਬਾਈ।
ਇਹਨਾਂ ਦੇ ਆ ਫੈਂਸੀ ਜੀ।
ਹਾਂ, ਤੇ ਛਤਰੀਆਂ ਲੱਗੀਆਂ ਹੋਈਆਂ, ਉੱਪਰ ਇੱਕ ਬੈਠਾ ਛਤਰੀ ਤੇ ਬਹਿ ਗਿਆ।
ਨਹੀਂ, ਇਹ ਤੇ ਦੇਸੀ ਹੁਣ ਕੱਢਿਆ ਬਾਹਰ।
ਅੱਛਾ, ਛਤਰੀਆਂ ਨੀਲੀਆਂ ਲਾਈਆਂ ਹੋਈਆਂ, ਆਪਣੇ ਗਰੁੱਪ ਦੇ ਲਗਭਗ ਬੰਦਿਆਂ ਦੀਆਂ ਛਤਰੀਆਂ ਨੀਲੀਆਂ ਹੀ ਆ। ਤੇ ਇਸ ਵਾਰ ਜਿਹੜਾ ਹੈਗਾ ਚੇਂਜ ਕਰਾਂਗੇ ਛਤਰੀਆਂ ਵੀ। ਤੇ ਇੱਧਰ ਵੀ ਜਿਹੜੇ ਕਬੂਤਰ ਹੀ ਨੇ ਇਹਨਾਂ ਖੁੱਡਿਆਂ ਦੇ ਵਿੱਚ ਵੀ।
ਇਹ ਹੈ ਨਾ ਕਬੂਤਰ ਜੀ।
ਆਹ ਲਓ ਵੀ ਮਿੱਤਰੋ, ਇਹਨਾਂ ਦਾ ਵੀ ਕਰੋ ਸ਼ੌਂਕ। ਦੇਖੋ ਲਾਲ ਚੀਨੇ ਕਿੰਨੇ ਕਿੰਨੇ ਸੋਹਣੇ ਆ। ਰਡਾਰ ਵੀ ਬਹੁਤ ਆਂਦੀ ਆ। 2023 ਦੇ ਵਿੱਚ ਮੋਟਰਸਾਈਕਲ ਜਿਹੜਾ ਹੈਗਾ Virat Pigeon Club ਵੱਲੋਂ ਜਿਹੜਾ ਕਰਵਾਇਆ ਗਿਆ ਮੈਚ, ਉਹਦਾ ਇਸ ਛੱਤ ਤੋਂ ਵਿਨ ਹੋਇਆ ਸੀ। ਪਹਿਲਾ ਨੰਬਰ ਵੀ ਤੇ ਹਿੱਟ ਕਬੂਤਰ ਵੀ। 7 ਵਜੇ ਤੋਂ ਬਾਅਦ ਜਿਹੜੇ ਕਬੂਤਰ ਬੈਠੇ ਸੀਗੇ ਸੀ 2-3 ਜੀ, ਬਾਕੀ ਸਾਰੇ ਦੇ ਸਾਰੇ 6 ਵਜੇ ਤੋਂ ਬਾਅਦ ਹੀ, 6 ਵਜੇ ਤੋਂ ਪਹਿਲੇ ਕੋਈ ਵੀ ਨਹੀਂ ਸੀ। ਮਤਲਬ ਕਹਿਣ ਦਾ 12 ਘੰਟੇ 6 de 6 kabooter ਜਿਹੜੇ 12 ਘੰਟੇ ਪਲੱਸ ਕਰਕੇ ਬੈਠੇ ਸੀ ਤੇ ਬਹੁਤ ਵਧੀਆ ਜਿਹੜੇ ਕਬੂਤਰ ਉੱਡੇ। ਪਹਿਲਾ ਇਨਾਮ ਵੀ ਤੇ ਹਿੱਟ ਕਬੂਤਰ ਲਾਸਟ ਕਬੂਤਰ ਦਾ ਨਾਮ ਵੀ ਜਿਹੜਾ ਹੈਗਾ ਸੀ ਉਹ ਇਸ ਛੱਤ ਤੋਂ ਬਣਿਆ ਸੀ ਬਈ। ਤੇ ਪੂਰੇ ਵਧੀਆ ਕਬੂਤਰ ਨੇ ਜਿੰਨੇ ਵੀ ਨੇ, ਵਧੀਆ ਬਾਜ਼ੀਆਂ ਜਿਹੜੀਆਂ ਉੱਡਦੀਆਂ ਹਰ ਸਾਲ, ਘਰ ਦੇ ਮੈਚ ਜਿਹੜੇ ਜ਼ਿਆਦਾ ਇਸ ਛੱਤ ਤੋਂ ਉੱਡਦੇ ਆ ਬਾਈ। ਖੁੱਡੇ ਦੇ ਵਿੱਚ ਆ ਪੈਪਾਂ ਰਖਾਈਆਂ ਬਹੁਤ ਵਧੀਆ ਹਵਾ ਵਾਸਤੇ, ਹਨਾ?
ਹਾਂ, ਕੱਟ ਕੇ ਲਾਤੀ ਹਵਾ ਨਹੀਂ।
ਸਹੀ ਗੱਲ ਆ, ਸਹੀ ਗੱਲ ਆ, ਵਧੀਆ ਚੀਜ਼ ਆ। ਆਹ ਦੇਖੋ ਬਾਈ, ਤੁਹਾਨੂੰ ਦਿਖਾਈਏ, ਬਾਈ ਨੇ ਛੋਟੀ ਛੋਟੀਆਂ ਨਾ ਪੈਪਾਂ ਰੱਖੀਆਂ ਹੋਈਆਂ ਆ, ਹਵਾ ਦੀ ਕਰੋਸਿੰਗ ਰਹਿੰਦੀ ਆ ਐਦਾਂ। ਫਿਰ ਬੱਚਿਆਂ ਨੂੰ ਨਾ ਜਿਹੜੇ ਹੁੰਦੇ ਆ ਉਹਨਾਂ ਨੂੰ ਮਤਲਬ ਭੜਾਸ, ਹਿਊਮਿਡਿਟੀ ਜਿਹੜੀ ਆ ਮਹਿਸੂਸ ਨਹੀਂ ਹੁੰਦੀ। ਕਈ ਵਾਰ ਕੀ ਹੁੰਦਾ, ਆਪਾਂ ਕਿਸੇ ਦੇ ਘਰ ਵੱਲ ਜਿਹੜਾ ਹੈਗਾ ਆ ਜਾਲੀ ਨਹੀਂ ਰੱਖ ਸਕਦੇ ਜਿਵੇਂ, ਤਾਂ ਫਿਰ ਕੀ ਆ ਵਿੱਚ ਛੋਟੀ ਛੋਟੀਆਂ ਪੈਪਾਂ ਰੱਖ ਦਿੰਦੇ ਨੇ ਕਈ ਬਾਈ, ਵੀ ਇਹਨਾਂ ਦੇ ਵਿੱਚੋਂ ਦੀ ਜਿਹੜੀ ਆ ਹਵਾ ਕ੍ਰੋਸ ਹੁੰਦੀ ਰਹਿੰਦੀ ਆ। ਰੋਸ਼ਨਦਾਨ ਕਈ ਵਾਰ ਗੁਆਂਢੀ ਕਹਿ ਦਿੰਦੇ ਕਿ ਨਹੀਂ ਰੱਖਣਾ, ਤੇ ਉਹਦੇ ਲਈ ਫਿਰ ਇਹ ਜਿਹੜੀਆਂ ਪਾਈਪਾਂ ਛੋਟੀ ਛੋਟੀਆਂ ਜਿਹੜੀਆਂ ਬਹੁਤ ਵਧੀਆ ਕਾਮਯਾਬ ਆ। ਦੋ ਚਾਰ ਰੱਖੀਆਂ ਹੋਣ ਤੇ ਹਵਾ ਵਧੀਆ ਕ੍ਰੋਸ ਹੋ ਜਾਂਦੀ ਆ। ਐ ਦੇਖੋ ਲਾਲ ਚੀਨੀ ਮਾਦੀ ਬਈ, ਚਿੱਟੀਆਂ ਨੇ। ਲਾ ਲਓ, ਇਹ ਲਾਲ ਚੀਨੀ ਬੱਚੇ ਆਂਡੇ ਪੱਕੇ ਕਰ ਗਈ ਕਿ ਨਹੀਂ?
ਹਾਂਜੀ।
ਜਿਹੜੀ ਲਾਲ ਚੀਨੀ ਕੱਚੇ ਆਂਡੇ ਰੱਖ।
ਨਹੀਂ, ਹਜੇ ਨਹੀਂ ਛੱਡੀ ਇਹਨੂੰ। ਮੈਂ ਕਿਹਾ ਕਿ ਪੱਕੇ ਕਰੂਗੀ ਫੇਰ।
ਠੀਕ ਆ।
ਪੱਕੇ ਕਿ ਲਾਲ ਨਾਲ।
ਇਹਦੇ ਬੱਚੇ ਜਾਂਦੇ ਨਹੀਂ ਜਮਾਂ ਹੀ, ਬਹੁਤ ਚੰਗੀ ਕਬੂਤਰੀ, ਇਹਦੇ ਬੱਚੇ ਨਹੀਂ ਜਾਂਦੇ।
ਹਾਂਜੀ।
ਜੇ ਕੱਢ ਗਈ ਤਾਂ।
ਹਾਂ, ਫਿਰ ਥੋੜੀ ਜਿਹੀ ਇਹ ਉਦੋਂ ਹੈ ਵੀ ਕਮਜ਼ੋਰ ਸੀ ਨਾ।
ਹੂੰ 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 ਹੂੰ। ਇੱਧਰ ਹੁਣ।
ਆ ਵੀ ਬੱਚਾ ਬਹੁਤ ਤਗੜਾ। ਇਹ ਵੀ ਜਿਹੜੇ 7:30 7 ਵਜੇ ਬੈਠੇ ਉਹਨਾਂ ਦੇ ਬੱਚੇ ਹੀ ਆ।
ਸਹੀ ਆ, ਸਹੀ ਆ, ਸਹੀ ਆ। ਇਹ ਰੱਤਾ ਕਿਹੜਾ ਆ?
ਇਹ ਰਤਾ ਤੁਹਾਡੇ ਕੋਲ ਲਿਆ ਸੀ ਉਹੀ।
ਠੀਕ ਆ,
ਇਹਦੇ ਨਾਲ ਹੀ ਜੋੜਾ ਘਰੇ ਪਿਆ ਮੇਰੇ ਹਿਸਾਬ ਨਾਲ।
ਸਹੀ ਆ, ਵਧੀਆ ਆ। ਮਿੱਤਰੋ, ਜਿਹੜਾ ਤੁਸੀਂ ਸ਼ੌਂਕ ਕਰ ਰਹੇ ਹੋ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਕਬੂਤਰ, ਇਹ ਕੋਈ ਵੇਚਣੇ ਸੇਲ ਨਹੀਂ ਹੈਗੇ। ਆਹ ਵਿੱਚ ਜਿਹੜਾ ਚਿੱਟਾ ਜਿਹਾ ਕਿਹੜਾ ਹੈ ਇੱਕ?
ਹਾਂਜੀ।
ਆਹ ਡੱਬਾ ਜਿਹਾ ਕਿਹੜਾ ਕਾਲੀ ਨੋਕ ਵਾਲਾ?
ਇਹ ਭਾਜੀ ਉਹਨੂੰ ਕਹਿੰਦੇ ਆ, ਇਹ ਫੜਿਆ ਸੀ ਕਬੂਤਰ, ਆਪੇ ਹੀ ਆ ਗਿਆ ਸੀ ਘਰ।
ਅੱਛਾ
ਇਹ ਅਸਕਰ ਦੁਗਣੀ ਵਾਲੀ, ਇਹ ਕੁੰਨੂ ਵਾਲੀ ਕਬੂਤਰੀ ਹੈ। ਇਹਦਾ ਹੀ ਬੱਚਾ ਇੱਕ ਉੱਡ ਕੇ ਆਇਆ ਜਿਹਨੇ ਬੈਰੀ ਨੂੰ ਮਾਰੇ, ਇੱਕ ਉੱਡਦਾ ਪਿਆ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਉਹ ਵੀ ਹੁਣੇ ਹੀ ਬੈਠਾ।
ਪਹਿਲੇ ਦਿਨ ਉੱਡੇ ਦੋਨੇ
ਹਾਂ, ਪਹਿਲੇ ਦਿਨ, ਦੂਜੇ ਦਿਨ।
ਆ? ਦੂਜੇ ਦਿਨ।
ਦੂਜੀ ਉਡਾਰ ਆ, ਬਹਿੰਦੇ ਨਹੀਂ ਪਏ ਹਜੇ ਤੱਕ।
ਸਹੀ ਹੈ, ਸਹੀ ਆ। ਚੱਲ ਕੋਈ ਨਾ, ਬਹਿ ਜਾਣਗੇ ਬਾਈ, ਨਸਲਾਂ ਹੀ ਉੱਡਦੀਆਂ।
ਇੱਕ ਬੈਠਾ।
ਸਹੀ ਆ ਨਾ? ਵਧੀਆ ਚੀਜ਼ ਆ। ਤੇ ਆ ਇੱਕ ਬੱਚਾ ਇਸ ਜੋੜੇ ਨੇ ਵੀ ਕੱਢਿਆ ਹੋਇਆ ਜੀ। ਵਧੀਆ ਸ਼ੌਂਕ ਆ ਬਾਈ ਦਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਤੇ ਕਬੂਤਰ ਵੀ ਵਧੀਆ ਉੱਡਦੇ ਨੇ ਇਸ ਛੱਤ ਤੇ। ਉਹ ਕਿੱਥੇ ਆ ਕਰੈਸ਼ੂ ਆ ਜਿਹੜਾ ਥੱਲੇ?
ਉਹ ਥੱਲੇ ਜੋ।
ਥੱਲੇ ਆ ਇੱਕ ਜੋੜਾ ਚੱਪ ਕਰੈਸ਼ੂ ਦਾ, ਜਿਹਦੇ ਬੱਚੇ ਬਹੁਤ ਉੱਡਦੇ ਆ ਬਾਈ, ਉਹ ਜੋੜਾ ਥੱਲੇ ਆ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਬਹੁਤ ਚੰਗੇ ਚੰਗੇ ਕਬੂਤਰ ਨੇ।
ਨਾ।
ਆ ਮੁੜ ਕੇ ਆ ਗਿਆ ਭੈਣ ਦਾ।
ਬਾਈ ਹੁਣਾਂ ਨੇ ਦਾਣਾ ਜਿਹੜਾ ਪਾ ਦਿੱਤਾ ਕਬੂਤਰਾਂ ਨੂੰ।
ਤਾਂ ਹੋ ਗਿਆ। ਤਾਂ ਹੋ ਗਿਆ
ਜਿਹੜੇ ਉੱਡਣ ਵਾਲੇ ਆ, ਉਹਨਾਂ ਨੂੰ ਇੱਕ ਵਾਰ ਹੀ ਦਾਣਾ ਪਾਉਂਦੇ ਨੇ ਸਾਰੇ ਭਰਾ, ਠੀਕ ਹੈ ਜੀ। ਜਿਹੜੇ ਬੱਚਿਆਂ ਵਾਲੇ ਆ, ਉਹਨਾਂ ਨੂੰ ਜਿਹੜਾ ਪਾਉਣਾ ਪੈਂਦਾ ਆ ਵਾਰ-ਵਾਰ ਦਾਣਾ, ਦੋ ਵਾਰ।
ਓ ਯੋ।
ਤੇ ਉੱਚਾ ਜ਼ਿਆਦਾ ਚਲਾ ਗਿਆ ਹੈ।
ਉਹ ਕਿੱਦਾਂ ਹੋ ਗਿਆ? ਉਹ ਚੱਲ ਗਿਆ, ਉਹ ਆ ਗਿਆ।
ਆਹ ਕੀ ਆ, ਬੈਰੀ?
ਨਹੀਂ ਨਹੀਂ ਨਹੀਂ, ਕਬੂਤਰ ਹੀ ਆ।
ਉਹ ਚਿੜੀ ਆ।
ਉਹ ਵੀ ਚਿੜੀ ਆ।
ਇੱਕ ਕਬੂਤਰ ਉਡਾਇਆ ਹੋਇਆ ਬਾਈ, ਕਾਫੀ ਉੱਚਾ ਚਲਿਆ ਗਿਆ ਆ।
ਔਰ
ਤੇ ਤੁਹਾਨੂੰ ਸ਼ੌਂਕ ਕਰਾਉਂਦੇ ਆ ਮਿੱਤਰੋ, ਕਰ ਰਹੇ ਹੋ ਤੁਸੀਂ ਇਸ ਟਾਈਮ ਲਾਲੋ ਮੁਕੇਰੀਆਂ ਵਾਲੇ ਦੇ ਕਬੂਤਰਾਂ ਦਾ।
ਤਿੰਨ ਮੁੱਠਾ ਪਾ ਦੇ।
ਬੜੇ ਬੜੇ ਚੰਗੇ ਕਬੂਤਰ ਨੇ। ਆਹ ਦਾਣਾ ਜਿਹੜਾ ਮਿਕਸ ਕੀਤਾ ਹੋਇਆ ਬਾਈ ਦਾ।
ਆਹ ਦੇਖੋ, ਇਹ ਹੁਣੇ ਬੈਠੀ ਆ ਅੱਜ ਬੈਰੀ ਨੇ ਪਾਲੇ ਦਾ।
ਇਹ ਬੈਰੀ ਨੇ ਪਾੜਤੀ।
ਹਾਂ, ਉਹਦੇ ਨਾਲ ਹੀ ਬੈਠੀ ਆ ਵੀ।
ਆਹ ਦੇਖੋ ਬਈ, ਬੈਰੀ ਬਹੁਤ
ਤਿੰਨ ਕਿੱਦਾਂ ਪਾ ਦੇ।
ਪਹਿਲੀ ਕਲੀ ਦਾ ਬੱਚਾ ਜੇ।
ਜ਼ਿਆਦਾ ਬੜਾ ਨੁਕਸਾਨ ਕਰਦੀ ਆ ਬੈਰੀ। ਸਹੀ ਆ।
6, 7, 8, 9, ਪਹਿਲੀ ਕਲੀ ਦਾ। ਇਹ ਹੁਣੇ ਹੀ ਬੈਠਾ ਅਜੇ ਬੱਚਾ, ਇੱਕ ਉੜਦਾ ਪਿਆ।
ਹਾਂ, ਵਧੀਆ ਆ। ਛੱਡ ਦੇ ਵਿੱਚ, ਖਾ ਲੈਣ ਦਾਣਾ ਪਾਣੀ। ਦੇਸੀ ਵੀ ਕਰਦੇ ਅੰਦਰ, ਉਹ ਵੀ ਖਾ ਲਵੇ ਦਾਣਾ। ਬਾਕੀ ਇੱਕ ਜੋੜਾ ਥੱਲੇ ਆ ਮਿੱਤਰੋ, ਉਹਦਾ ਵੀ ਤੁਹਾਨੂੰ ਕਰਾ ਦਿੰਨੇ ਆਪਾਂ ਸ਼ੌਂਕ। ਚੱਪ ਕਰੈਸ਼ੂ ਕਬੂਤਰ ਆ ਉਹ। ਆਹ ਲਓ ਵੀ ਮਿੱਤਰੋ, ਚੈੱਕ ਕਰੋ ਚੱਪ ਕਰੈਸ਼ੂ ਜੋੜਾ।
ਜਾ ਚੱਲ ਦੇਖ ਲੈ।
ਆਹ ਕਬੂਤਰ ਆਪ ਵੀ ਹਰ ਸਾਲ ਬਾਜ਼ੀਆਂ ਉੱਡਦਾ। ਸ਼ਾਮ ਨੂੰ 7 ਵਜੇ ਤੋਂ ਬਾਅਦ ਬੈਠਾ ਦੋ ਕੱਪਾਂ ਦੇ ਵਿੱਚ ਔਰ ਦੋਵਾਂ ਕੱਪਾਂ ਨੂੰ ਜਿੱਤਿਆ ਬਈ ਇਸ ਕਬੂਤਰ ਨੇ। ਇਹ ਕਰੋ ਮੇਰੇ ਵੀਰ ਸ਼ੌਂਕ। ਤੇ ਜੋੜਾ ਹੀ ਚੱਪਾਂ ਦਾ ਬਣਾਤਾ ਬਾਈ ਨੇ। ਕਬੂਤਰ ਨੇ ਬੰਨੇ ਰਿਕਾਰਡ ਇਸ ਨੇ। ਬਹੁਤ ਚੰਗਾ ਕਬੂਤਰ ਆ। ਮੋਟਰਸਾਈਕਲ ਵਿਨ ਹਿੱਟ ਕਬੂਤਰ, ਸਾਰਾ ਕੁਝ ਇਸ ਕਬੂਤਰ ਨੇ ਬਣਾਇਆ ਬਾਈ।
ਲੈ ਭੈਣ ਉਹਨੂੰ ਲੱਭਾ ਹੀ ਕੱਖ ਨਹੀਂ।
ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਮਿੱਤਰੋ, ਜਰੂਰ ਦੱਸਿਓ। ਤੇ ਫੇਰ ਮਿਲਦੇ ਆ ਨਵੇਂ ਸ਼ੌਂਕ ਦੇ ਨਾਲ। ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।